ਹਾਏ ਗਰਮੀ।
ਹੈ ਨੀ ਕਰਮੂ, ਬੈਠੀ ਆ ਬੜੀ ਰੀਝ ਦੇ ਨਾਲ, ਨਾ ਚੁੱਲ੍ਹੇ ਅੱਗ ਪਾਈ ਆ, ਉੱਤੋਂ ਹਨੇਰਾ ਹੋ ਗਿਆ, ਸੂਰਜ ਛਿਪ ਚੱਲਿਆ ਵਾ।
ਮੇਰਾ ਸਿਰ ਬੜਾ ਪੀੜ ਹੁੰਦਿਆ ਦੀਦੀ, ਅੱਜ ਨਹੀਂ ਮੇਰੇ ਕੋਲ ਕੋਈ ਵੀ ਕੰਮ ਹੋਣਾ।
ਅੱਛਾ, ਤੇ ਲੀੜੇ ਪਾ ਕੇ ਮੇਲੇ ਨੂੰ ਤਾਂ ਸੁੱਤੀ ਨੂੰ ਮੈਨੂੰ ਛੱਡ ਗਈ। ਆਖਿਆ ਵਾ ਨਾ ਵੀ ਲੈ ਮੈਂ ਜਾਣਾ ਵਾ, ਹੈਂ ਤੂੰ ਗੁਆਂਢਣ ਨੂੰ ਲੈ ਕੇ ਨਾਲ ਤਾਂ ਤੂੰ ਤੁਰ ਪਈ ਮੇਲੇ ਨੂੰ। ਤੇ
ਮੈਂ ਤੁਹਾਨੂੰ ਤਾਂ ਨਹੀਂ ਠਾਇਆ, ਮੈਂ ਕਿਹਾ ਤੁਸੀਂ ਸੁੱਤੇ ਹੋ ਤੇ ਮੈਨੂੰ ਉਹ ਕਹਿਣ ਆ ਗਈ। ਮੈਂ ਫਿਰ ਮੈਂ ਤੇ ਕੱਪੜੇ ਵੀ ਨਹੀਂ ਚੱਜ ਨਾਲ ਪਾਏ, ਉਵੇਂ ਚਲ ਗਈ ਮੈਂ ਉਹਦੇ ਨਾਲ ਮੇਲਾ ਵੇਖਣ ਤੇ ਤੁਸੀਂ ਸੁੱਤੇ ਸੀ।
ਨਾ ਮੈਂ ਵੇਖਿਆ ਹੀ ਭਲਾ ਤੇਰਾ ਟੌਰ ਤਾਂ ਤੇਰਾ ਝੱਲਿਆ ਨਹੀਂ ਜਾਂਦੇ ਆ। ਹੈਂ
ਮੈਂ ਕਿਹਾ ਤੁਸੀਂ ਜੇ ਤੁਹਾਨੂੰ ਮੈਂ ਫਿਰ ਠਾਵਾਂ, ਤੁਸੀਂ ਗੁੱਸਾ ਕਰਦੇ ਹੁੰਦੇ ਜੇ ਵੀ ਮੈਨੂੰ ਠਾਇਆ ਵਾ।
ਐਵੇਂ ਨਾ ਕਰਿਆ ਕਰ, ਮੈਂ ਤੈਨੂੰ ਦੱਸਾਂ, ਤੂੰ ਤੇ ਐ ਬੈਠੀ ਆ ਜਿਵੇਂ ਹੁਣ ਤੂੰ ਐ ਕਿਸੇ ਨੇ ਕੰਮ ਵਾਲੀ ਨੇ ਕੰਮ ਕਰਨ ਆਉਣਾ ਵਾ, ਨਾ ਤੇਰੇ ਨੇ ਕੁਛ ਦਿੱਤਾ ਨਾ ਲਿਆ, ਹੈਂ ਤਾਂ ਤੂੰ ਬੈਠੀ ਤੂੰ ਐ ਰੀਝ ਨਾਲ ਰਹਿਨੀ ਆ।
ਦੀਦੀ ਹਰ ਵੇਲੇ ਮੈਨੂੰ ਇਹ ਮਿਹਣੇ ਨਾ ਮਾਰਿਆ ਕਰੋ, ਮੇਰੇ ਨੇ ਨਹੀਂ ਦਿੱਤਾ। ਕੋਈ ਦੇਣ ਜੋਗਾ ਹੁੰਦਾ, ਕੋਈ ਨਹੀਂ ਦੇਣ ਜੋਗਾ ਹੁੰਦਾ। ਮੇਰੇ ਚਲੋ ਨਹੀਂ ਸੀ ਹੈਗੇ ਤੇ ਫੇਰ ਕਿੱਡੀ ਕੁ ਗੱਲ ਆ ਦੇਣ ਜੋਗੇ, ਤੁਹਾਡਿਆਂ ਨੇ ਦੇ ਦਿੱਤਾ ਤੇ ਇਹ ਚ ਕਾਹਦਾ ਐਡਾ ਕਾਹਦਾ ਮਾਣ ਕਰਦੇ ਤੁਸੀਂ ਚੀਜ਼ ਦਾ?
ਵੇਖਦੇ ਜੇਨ ਦੇਣ ਜੋਗੇ ਨਹੀਂ ਨਾ ਹੁੰਦੇ, ਉਹਨਾਂ ਨੂੰ ਘਰ ਉਦਾਂ ਦਾ ਵੇਖ ਕੇ ਚੱਲਣਾ ਚਾਹੀਦਾ। ਇੱਕ ਤਾਂ ਉਹਨਾਂ ਨੂੰ ਪਤਾ ਇਹ ਨਹੀਂ ਪਤਾ ਵੀ ਸਾਡੀ ਧੀ ਨਿਕੰਮੀ ਆ, ਕੰਮ ਨਾ ਕਾਜ ਦੀ, ਹੈਂ
ਹਾਂ, ਕਿਹੜੇ ਮੈਂ ਨਿਕੰਮੀ, ਕਿਹੜੇ ਮੈਂ ਕੰਮ ਨਹੀਂ ਕਰਦੀ? ਸਾਰੇ ਤੇ ਮੈਂ ਕੰਮ ਕਰਦੀ ਆ।
ਵੇਖ ਕੇ ਮੇਲੇ ਤੇ ਤੂੰ ਪੀੜ੍ਹੀ ਤੇ ਬੈਠੀ ਆਰਾਮ ਦੇ ਨਾਲ ਆ ਕੇ
ਮੇਲਾ ਅੱਜ ਮੇਲਾ ਅੱਜ ਹੀ ਵੇਖ ਲਿਆ ਤੁਸੀਂ ਤੇ ਮਿਹਣੇ ਮਾਰੀ ਜਾਂਦੇ, ਫੇਰ ਕਿੱਡੀ ਕੁ ਗੱਲ ਜੇ ਮੈਂ ਅੱਜ ਚਲੇ ਗਈ ਆ ਤੇ।
ਚੜੀ ਰਹਿਨੀ ਆ। ਇੱਕ ਉਹਨੂੰ ਵੀ ਮੈਨੂੰ ਢਾਉਣਾ ਪੈਣਾ। ਕਦੀ ਤੂੰ ਮੇਰੇ ਬੁਲਟ ਤੇ ਚੜ ਜਾਨੀ, ਕਦੀ ਤੂੰ ਮੇਰੀ ਗੱਡੀ ਤੇ ਚੜ ਜਾਨੀ। ਸ਼ਕਲ ਹੈਗੀ ਪਹਿਲਾਂ ਤੇਰੀ ਗੱਡੀ ਤੇ ਬਹਿਣ ਵਾਲੀ?
ਕਿਉਂ, ਮੇਰੀ ਸ਼ਕਲ ਨੂੰ ਕੀ ਹੋਇਆ ਹੈ? ਜੇ ਮਾਪਿਆਂ ਨੇ ਗੱਡੀ ਨਹੀਂ ਦਿੱਤੀ ਤੇ ਮੈਂ ਗੱਡੀ ਤੇ ਚੜਨ ਜੋਗੀ ਨਹੀਂ ਹੈਗੀ? ਤੇ ਤੇਰੇ ਬਰਾਬਰ ਦੀ ਆ ਮੈਂ ਇਸ ਘਰ 'ਚ ਹੁਣ।
ਗੱਡੀ ਜੇ ਮੇਰੀ ਬਰਾਬਰੀ ਤੂੰ ਕਦੀ ਨਹੀਂ ਕਰ ਸਕਦੀ, ਨਾ ਤੂੰ ਕਰੇ ਅੱਜ ਤੇ ਨਾ ਤੂੰ ਤਾਂ ਸੱਤ ਜਨਮ ਨਹੀਂ ਮੇਰੀ ਬਰਾਬਰੀ ਕਰ ਸਕਦੀ। ਆਈ ਮੇਰੀ ਬਰਾਬਰੀ ਕਰਨ।
ਪਰ ਮੈਂ ਕੰਮ ਦੀਦੀ ਸਾਰਾ ਹੀ ਕਰਦੀ ਹਾਂ, ਤੁਸੀਂ ਕੰਮ ਵੀ ਘੱਟ ਕਰਦੇ ਜੇ। ਤੁਸੀਂ ਮਿਹਣੇ ਪਤਾ ਮੰਮੀ ਵੀ ਤੁਹਾਡਾ ਹੀ ਪੱਖ ਪੂਰਦੀ ਆ ਵੀ ਮੇਰੀ ਨੂੰਹ ਸਾਰਾ ਕੁਝ ਲਿਆਈ ਤੇ ਇਹ ਲਿਆਈ ਨਹੀਂ। ਮੈਂ ਸਭ ਕੁਝ ਜਰਦੀ ਰਹਿੰਦੀ, ਚੁੱਪ ਕੀਤੀ ਰਹਿੰਦੀ, ਮੈਂ ਤੁਹਾਨੂੰ ਕਦੀ ਮਾੜਾ ਚੰਗਾ ਨਹੀਂ ਬੋਲਿਆਗਾ। ਤੇ ਤੁਸੀਂ ਆਣ ਕੇ ਇੱਥੇ ਮੇਰੇ ਨਾਲ ਲੜਨ ਡੈ ਪਏ, ਫੇਰ ਕਿੱਡੀ ਕੁ ਗੱਲ ਆ ਜੇ ਤੁਸੀਂ ਰੋਜ਼ ਮੈਂ ਹੀ ਸਬਜ਼ੀ ਪਾਣੀ ਕਰਦੀ, ਤੁਸੀਂ ਉਤਲਿਆਂ ਪੁਤਲਿਆਂ ਤੇ ਰਹਿੰਦੇ।
ਉੱਠ ਕੇ
ਜੇ ਅੱਜ ਕਰ ਵੀ ਦਓਗੇ ਤੇ ਕਿਹੜੀ ਆਖਰ ਆ ਚੱਲੀ ਆ?
ਮੇਰੇ ਕੋਲ ਤੇ ਕੋਈ ਕੰਮ ਨਹੀਂ ਹੁੰਦਾ ਤੇ ਨਾ ਹੀ ਮੈਂ ਕਰਨਾ, ਠੀਕ ਆ ਨਾ? ਮੇਰੀ ਤਾਂ ਸੌਦੀ ਇੱਕੋ ਹੀ, ਆਪਦਾ ਚੁੱਲ੍ਹੇ ਅੱਗ ਬਾਲ ਤੇ ਕੰਮ ਕਰ
ਏਦਾਂ ਨਹੀਂ ਗੱਡੀ ਚੱਲਣੀ ਕੰਮ ਤੇ ਫਿਰ ਜੇ ਮੈਂ ਕਰਦੀ ਤੇ ਫਿਰ ਮੈਨੂੰ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਨਾ ਸੁਣਾਇਆ ਕਰੋ ਜੇ ਮੈਂ ਕਰਦੀ ਆ ਨਾ ਤੇ।
ਤੇ ਟਿੰਡ ਪੰਡੋਰੀ ਚੁੱਕ ਤੇ ਵਗਦੀ ਹੋ। ਇੱਥੇ ਤੇਰਾ ਚਾਰ ਨਹੀਂ ਪਾਉਣਾ ਸੀ, ਵਿਹਲੀ ਬਿਠਾਉਣ ਨੂੰ ਨਹੀਂ ਲਿਆਂਦਾ।
ਅੱਛਾ, ਹੂੰ ਵਗਦੀ ਉਹ ਮੈਂ ਦੱਸਦੀ ਆ ਨਾ ਉਹਨੂੰ ਮੈਂ।
ਮੇਰੀ ਬਰੋਬਰੀ ਦਾ ਲੈ ਕੇ ਆ ਤੇ ਫਿਰ ਤੂੰ ਆ ਕੇ ਤੇ ਬਹਿ ਜੀ।
ਇੰਨਾ ਮਾਣ ਨਹੀਂ ਕਰੀਦਾ, ਕੋਈ ਗੱਲ ਨਹੀਂ ਆ। ਏਦਾਂ ਤੁਸੀਂ ਗੱਲਾਂ ਕਰਦੇ ਜੇ ਮੈਨੂੰ ਲੈ ਕੇ ਆ।
ਕੋਈ ਨੀ।
ਜੇ ਦੇਣ ਜੋਗੇ ਹੁੰਦੇ ਵਿਚਾਰੇ ਤੇ ਪਹਿਲਾਂ ਹੀ ਦੇ ਦਿੰਦੇ, ਇੰਨੀਆਂ ਗੱਲਾਂ ਨਾ ਤਾਂ ਤੇ ਤੁਹਾਡੇ ਵਰਗਿਆਂ ਤੋਂ ਸੁਣਨੀਆਂ ਪੈਂਦੀਆਂ ਮੈਨੂੰ।
ਨਹੀਂ, ਆਪਦੇ ਨਿਆਣਿਆਂ ਵਾਸਤੇ ਤੂੰ ਇੰਨਾ ਇੰਨਾ ਸਮਾਨ ਲਿਆਂਦਾ ਤੇ ਮੇਰੀ ਕੁੜੀ ਵਾਸਤੇ ਤੇ ਤੂੰ ਬਾਜੀ ਵੀ ਨਾ ਸਰੀ ਉੱਥੋਂ, ਹੈਂ ਆਹ ਟਰੈਕਟਰ ਟਰੂਕਟਰ ਜੇ ਰਹੀ ਫਿਰਦੇ ਨਿਆਣੇ ਸਰ ਰੇੜੀ ਨਹੀਂ ਫਿਰਦੇ।
ਕੀ ਮੈਂ ਸਮਾਨ ਲਿਆਂਦਾ? ਮੈਂ ਤਾਂ ਮੇਰੇ ਕੋਲ ਤਾਂ ਮੈਂ ਤੇ ਕੁਛ ਵੀ ਨਹੀਂ ਲੈ ਕੇ ਦਿੱਤਾ, ਤੇ ਜਿਹੜੀ ਮੇਰੇ ਨਾਲ ਗਵਾਂਢਣ ਗਈ ਉਹਨੇ ਲੈ ਕੇ ਦਿੱਤੇ, ਮੈਂ ਤਾਂ ਲਿਆ ਹੀ ਕੱਖ ਨਹੀਂ।
ਮੈਂ ਗਵਾਂਢਣ ਨੂੰ ਤਾਂ ਮਰੱਬੇ ਫੁੱਟਦੇ, ਮੈਂ ਜਾਣਦੀ ਉਹ ਗਵਾਂਢਣ ਨਾਲ ਤੂੰ ਗਈ ਆ, ਜਾਣਦੀ ਮੈਂ।
ਨੂੰ ਵੀ
ਆਪਣੇ ਨਿਆਣਿਆਂ ਕੋਲ ਤਾਂ ਲੀੜਾ ਨਹੀਂ ਚੱਜ ਦਾ ਪੈਂਦਾ, ਦੁੱਕੀ ਦੀ ਉਹ ਜਨਾਨੀ ਨਹੀਂ ਤੈਨੂੰ ਜਿਹੜਾ ਟਰੈਕਟਰ ਲੈ ਕੇ ਦੇਣ ਵਾਲੀ।
ਤੇ ਟਰੈਕਟਰ ਕਿਤੇ ਹਜ਼ਾਰ ਹਜ਼ਾਰ ਦੇ ਆ ਗਏ, ਸੌ ਸੌ ਦਾ ਟਰੈਕਟਰ ਆਇਆ, ਜੇ ਉਹਨੇ ਵਿਚਾਰੀ ਨੇ ਲੈ ਤੇ ਤੇ ਫਿਰ ਕਿੱਡੀ ਕੁ ਗੱਲ ਹੋ ਗਈ।
ਉਹ ਜਾਣਦੀ ਆ ਦਿਹਾੜੀਦਾਰ ਉਹਦਾ ਮੁੰਸ਼ੀ ਆ, ਮੁੰਸ਼ੀਆਂ ਨੂੰ ਤਨਖਾਹ ਕਿੰਨੀ ਕੁ ਆਉਂਦੀ ਆ ਉਹਦੇ ਮੁੰਸ਼ੀ ਨੂੰ ਮੈਂ ਜਾਣਦੀ, ਦਿਹਾੜੀ ਦੇ ਹਿਸਾਬ ਨਾਲ ਉਹਨੂੰ ਪੈਸੇ ਮਿਲਦੇ, ਤੈਨੂੰ ਟਰੈਕਟਰ ਲੈ ਕੇ ਦੇਣ ਵਾਲੀ।
ਪਤਾ ਵਾ। ਇੱਕ ਮਿੰਟ ਦੀਦੀ, ਮੈਂ ਗੱਲ ਕਰਾਂ ਤੁਹਾਡੇ ਨਾਲ, ਗੱਲ ਟੋਕਦੀ ਫਿਰ ਤੁਸੀਂ ਆਖਣਾ ਮੇਰੀ ਗੱਲ ਟੋਕਦੀ।
ਹਾਂ ਕਰ।
ਤੁਸੀਂ ਵੱਡੇ ਹੋ, ਮੈਂ ਤੁਹਾਡੀ ਇੱਜ਼ਤ ਕਰਦੀ ਹਾਂ, ਠੀਕ ਹੈ? ਫਿਰ ਆਪਣੇ ਸਾਂਝੇ ਘਰ ਦਾ ਕੀ ਫਾਇਦਾ ਜੇ ਤੁਸੀਂ ਏਦਾਂ ਦੀਆਂ ਗੱਲਾਂ ਕਰਨੀਆਂ ਹੁੰਦੀਆਂ ਤੇ ਮੈਨੂੰ ਦੱਸੋ ਪਹਿਲਾਂ। ਹੈ ਸਾਂਝੇ ਘਰ ਦਾ ਫਾਇਦਾ ਇਹ ਹੁੰਦਾ, ਇੱਕ ਦੂਜੇ ਦੇ ਦੁੱਖ ਸੁੱਖ 'ਚ ਸਾਥ ਦੇਣਾ, ਕਿਸੇ ਨੂੰ ਕੋਈ ਗੱਲ ਨਾ ਕਰਨੀ।
ਮੈਂ ਤੇ ਇਹ
ਜੇ ਕੋਈ ਕੰਮ ਜੇ ਕਿਤੇ ਗਿਆ ਚਲਿਆ ਆ ਗਿਆ, ਉਹਦਾ ਕੰਮ ਕਰ ਦੇਣਾ। ਫਿਰ ਆਪਣਾ ਸਵਾਦ ਆ ਸਾਂਝਾ ਘਰ ਆ। ਫਿਰ ਇਹਦੇ ਨਾਲ ਤਾਂ ਚੰਗੀਆਂ ਦੀਦੀ, ਫਿਰ ਆਪੋ ਆਪਣੀਆਂ ਕਰਕੇ ਖਾ ਲਈਏ।
ਚੱਲ ਚੱਲ, ਮੈਨੂੰ ਮੱਤਾਂ ਨਾ ਦੇ। ਮੈਂ ਤਾਂ ਪਹਿਲਾਂ ਹੀ ਸੋਚਦੀ ਹਾਂ ਵੀ ਉਹ ਆਪਣਾ ਵੱਖੋ ਵੱਖੀ ਕਰ ਲਈਏ। ਸਾਈਕਲ ਤੇ ਚੜ੍ਹ ਕੇ ਜਾਂਦੀ ਤੈਨੂੰ ਮੈਂ ਵੇਖੂੰ, ਮਗਰੋਂ ਤਾੜੀ ਮਾਰ ਕੇ ਹੱਸੂਗੀ, ਉਹ ਜਾਂਦੀ ਉਹ ਸਾਈਕਲ ਤੇ।
ਕਰ ਲਓ ਦੀਦੀ, ਕੋਈ ਗੱਲ ਨਹੀਂ। ਕੋਈ ਨਹੀਂ, ਸਾਈਕਲ ਤੇ ਜਾਵਾਂ ਮੈਂ, ਰੇੜੇ ਤੇ ਜਾਵਾਂ ਮੈਂ, ਜਿਹਦੇ ਤੇ ਮਰਜ਼ੀ ਜਾਵਾਂ, ਠੀਕ ਹੈ ਨਾ? ਪਰ ਮੇਰੀ ਵੀ ਜਾਨ ਸੌਖੀ ਹੋ ਜੂਗੀ, ਮੈਂ ਰੋਜ਼ ਦੇ ਮਿਹਣਿਆਂ ਤੋਂ ਤੁਹਾਡਿਆਂ ਤੋਂ ਬਚੂੰਗੀ।
ਹੁਣ ਮਾਰ ਕੇ ਪਟਾਕੀ ਬਹਿ ਜਾਂਦੀ ਮੇਰੇ ਬੁਲਟ ਤੇ, ਹੈ ਸ਼ਰਮ ਤਾਂ ਨਹੀਂ ਆਉਂਦੀ? ਨਾਲੇ ਉਹ ਜਿਹੜੀ ਜੇਵੇ ਫੋਲਦੀ ਗਈ ਹਾਂ ਤੂੰ ਆਨੀ ਮੇਰੇ ਕੋਲ ਪੈਸਾ ਕੋਈ ਨਹੀਂ, ਤੇਰਾ ਇਰਾਦਾ ਮੈਂ ਵੱਡੀ ਚਤਰਾਈ ਨੂੰ ਤੈਨੂੰ ਵੇਖਿਆ ਹੀ ਨਹੀਂਗਾ।
ਕਿਹੜੇ ਜੇਬ ਫੋਲਦੀ ਗਈ ਮੈਂ?
ਕਿਉਂ ਨਹੀਂ ਜੇਵੇ ਫੋਲਦੀ? ਪੰਜ ਸੌ ਤੈਨੂੰ ਮੈਂ ਹੱਥੀਂ ਮੰਮੀ ਨੂੰ ਦਿੰਦੀ ਵੇਖਿਆ।
ਉਹ ਪੰਜ ਸੌ ਮੇਰੇ ਕੋਲ ਹਜੇ ਹੈਗਾ ਜੇ, ਲੈਣਾ ਜੇ ਲੈ ਲਓ।
ਤੇ ਤੂੰ ਮੇਰੀ ਕੁੜੀ ਵਾਸਤੇ ਚੀਜ਼ ਨਹੀਂ ਲਿਆ ਸਕਦੀ? ਤੇਰੇ ਨਿਆਣਿਆਂ ਦੀ ਮੈਂ ਜਾਵਾਂ ਤਾਂ ਸਾਰੀਆਂ ਚੀਜ਼ਾਂ ਲੈ ਕੇ ਆਵਾਂ, ਤੇ ਤੂੰ ਕੀ ਗੱਲ ਮੇਰੇ ਲਈ ਚੀਜ਼ ਨਹੀਂ ਲੈ ਕੇ ਆ ਸਕਦੀ ਕੁੜੀ ਵਾਸਤੇ?
ਮੈਂ ਜਦੋਂ
ਮੇਰੇ ਵਾਸਤੇ ਤਾਂ ਤੂੰ ਕੀ ਕੁਛ ਲਿਆਉਣਾ ਸੀ? ਨਾਲੇ ਮੈਂ ਤੇਰੇ ਹੱਥ ਤੇ ਮੈਂ ਜਾਣਦੀ ਤੇਰੀ ਖਰੀਦ ਨੂੰ, ਤੇਰੇ ਹੱਥ ਦੀ ਤੇ ਮੈਂ ਵੈਸੇ ਵੀ ਨਾ ਪਾਵਾਂ।
ਹਾਂ, ਇਹ ਤੇ ਫਿਰ ਗੱਲਾਂ ਮਾੜੀਆਂ ਹੁਣ ਸੁਣਾ ਦਿੱਤੀ ਜੀ ਨਾ ਗੱਲ ਵੀ ਮੇਰੇ ਹੱਥ ਦੀ ਚੀਜ਼ ਨਹੀਂ ਚੰਗੀ। ਆਹੀ ਤੇ ਗੱਲਾਂ ਮਾੜੀਆਂ, ਤਾਈਓ ਨਹੀਂ ਮੈਂ ਲਿਆਉਂਦੀ, ਤੁਹਾਨੂੰ ਪਸੰਦ ਨਹੀਂ ਆਉਂਦੀਆਂ।
ਮੈਨੂੰ ਪਤਾ ਤੂੰ ਦੋ ਕੌੜੇ ਦੀ ਜਨਾਨੀ ਕਿਵੇਂ ਦੀ ਚੀਜ਼ ਲਿਆਵੇਂਗੀ, ਜਿਵੇਂ ਦੀ ਪਾਉਂਦੀ ਆਪ, ਰੁਪਈਏ ਦੋਵਾਂ ਰੁਪਈਆ ਛੱਲੇ ਛਾਪਾਂ, ਇਹੋ ਜਿਹੇ ਮੈਂ ਨਹੀਂ ਪਾਉਂਦੀ।
ਅੱਛਾ ਤੁਸੀਂ ਨਹੀਂ ਕਿਉਂ ਮੈਂ ਕਿਉਂ ਦੋ ਕੌੜੀ ਦੀ ਕਿਉਂ ਨਹੀਂ? ਜੇ ਮੇਰੇ ਮਾਪਿਆਂ ਨੇ ਦਿੱਤਾ ਨਹੀਂ ਤੇ ਮੈਂ ਏਡੀ ਘੱਟ ਬਣ ਗਈ ਆ?
ਮੈਂ ਤੇ ਗਹਿਣੇ ਗੱਟੇ ਪਾਉਂਦੀ, ਮੈਂ ਨਹੀਂ ਇਹੋ ਜਿਹੀਆਂ ਚੀਜ਼ਾਂ ਪਾਉਂਦੀ।
ਤੁਸੀਂ ਤੁਸੀਂ ਤੁਹਾਡੇ ਕਿੱਡੇ ਕੁ ਸ਼ਾਹੂਕਾਰ ਆ, ਤੁਹਾਡੇ ਕਿੱਡੇ ਕੁ ਸ਼ਾਹੂਕਾਰ ਆ?
ਮੇਰੇ ਸ਼ਾਹੂਕਾਰ ਤਾਂ ਹੀ ਇੰਨਾ ਕੁਛ ਦਿੱਤਾ ਸ਼ਾਹੂਕਾਰਾਂ ਨੇ, ਹੈਂ।
ਆ ਦਿੱਤਾ ਇੰਨਾ ਮਾਣ ਨੀ ਦੀਦੀ ਕਰੀਦਾ ਹੁੰਦਾ, ਰੱਬ ਤੋਂ ਡਰਨਾ ਚਾਹੀਦਾ ਵਾ।
ਆਹ ਗੱਡੀਆਂ ਬੁਲਟ ਜਿੰਨਾ ਤੇ ਮਾਰ ਕੇ ਚੱਲ ਜਾਂਦੀ ਤੇ ਦਿੱਤਾ ਤੇ ਮਾਣ ਹੀ ਕਰਨਾ ਵਾ, ਹੈਂ।
ਮਾਣ ਕਰਨਾ ਵਾ ਇੱਥੇ।
ਇਸੇ ਗੱਲ ਦਾ ਤੇ ਮਾਣ ਹੁੰਦਾ। ਤੂੰ ਤਾਂ ਫਿਰ ਵੀ ਆ ਕੇ ਚਮਕ ਬੈਠੀ ਰਹਿੰਦੀ ਜਿਵੇਂ ਬੜੀ ਸ਼ਾਹੂਕਾਰਾਂ ਦੀ ਧੀ ਹੁੰਦੀ।
ਅੱਜ ਹੀ ਬੈਠੀ ਆ, ਰੋਜ਼ ਤੁਹਾਨੂੰ ਬੈਠਿਆਂ ਨੂੰ ਦਿੰਨੀ ਆ।
ਮੈਂ ਦੀ ਬੈਠੀ ਨੂੰ ਜਰਨਾ
ਤੇਰੀ ਕੁੜੀ ਦੇ ਦੁੱਧ ਕਾੜ, ਕਦੀ ਕੁਛ ਕਰ, ਕਦੀ ਲੀੜਾ ਲੱਤਾ ਧੋ, ਉਹ ਕੌਣ ਕਰ ਜਾਂਦਾ? ਮੈਂ ਵੀ ਤਾਂ ਹੀ ਚੁੱਪ ਕੀਤੀ ਰਹਿੰਦੀ ਵੀ ਚੱਲ ਮੇਰਿਆਂ ਨੇ ਦਿੱਤਾ ਕੱਖ ਨਹੀਂ ਤੇ ਚੁੱਪ ਕਰਕੇ ਦਿਨ ਨਿਕਲ ਜਾਣ ਜਿਹੜੇ ਨਿਕਲਦੇ ਆ।
ਤੇ ਕਰਨਾ ਨੀ,
ਤੇ ਜਿਹੜੀਆਂ ਹਾਂ ਤੁਸੀਂ ਗੱਲਾਂ ਕਰਦੇ, ਇਹ ਨਹੀਂ ਜੇ ਮੈਂ ਸੁਣਨੀਆਂ, ਮੈਂ ਬਹੁਤ ਸੁਣ ਸੁਣ ਕੇ ਚੁੱਪ ਕਰ ਗਈ ਆ।
ਨਹੀਂ ਕਰਨਾ ਨੀ, ਸਾਨ ਕਰਦੇ ਜੇ, ਹੈਂ। ਕੰਮ ਕਰਨ ਵਾਸਤੇ ਹੀ ਆਏ ਆ।
ਕਿਉਂ ਮੇਰਾ ਨਹੀਂ ਘਰ ਮੇਰਾ ਕੱਲੀ ਦਾ ਵਾ? ਲੈਣਾ ਤੇ ਬਰਾਬਰ ਤੇ ਜੇ, ਘਰ ਮੇਰਾ ਕੱਲੀ ਦਾ ਵਾ।
ਤੇ ਖਰਚ ਦੀ ਤੇ ਚੀਜ਼ਾਂ ਤੇ ਮੇਰੀਆਂ ਬਣਦੀਆਂ ਨੇ। ਹੂੰ?
ਤੇ ਫਿਰ ਜਦੋਂ ਘਰ ਸਾਂਝਾ, ਫਿਰ ਮੈਂ ਤੁਹਾਡੇ ਤੇ ਚੜਨਾ ਵਾ।
ਹੋ ਤੂੰ ਅੱਡ, ਤੂੰ ਅੱਡ ਦੀ ਗੱਲ ਕੀਤੀ ਨਾ, ਅੱਡ ਹੋ ਕੇ ਵੇਖ ਲੈ।
ਅੱਗ ਲੱਗੇ ਦੀਦੀ ਤੇਰੇ ਬੁਲਟ ਨੂੰ, ਜੇ ਮੈਂ ਅੱਜ ਤੋਂ ਬਾਅਦ ਤੇਰੇ ਬੁਲਟ ਤੇ ਚੜ ਗਈ ਨਾ, ਆਖੀ ਪਿਓ ਦੀ ਨਹੀਂ ਸੀ ਇਹ।
ਆ ਖਾਲੀ ਅੰਦਰ, ਖਾਲੀ ਅੰਦਰ ਅੱਜ ਬੈਠੀ ਰਵੀਂ ਜਾ ਕੇ। ਆ ਸਾਰਾ ਕੁਛ ਤੇ ਮੇਰਾ ਹੀ ਆ ਜਿਹੜਾ ਵਰਤਦੀ।
ਕੋਈ ਨਹੀਂ, ਬਹਿ ਜਾਊਗੀ ਮੈਂ ਗੱਲ। ਮਹਾਰਾਜ ਨੇ ਜੇ ਦਿੱਤਾ ਤੇ ਵਾਧੂ ਕੁਛ ਬਣ ਜਾਣਾ।
ਨਾਲੇ ਇਹ ਤੈਨੂੰ ਸਾਂਝੇ ਘਰੋਂ ਲੈ ਦੇਣਗੇ, ਕੀ ਕੁਛ ਲੈਂਦੇ, ਮੈਂ ਵੇਖੂੰ ਤੈਨੂੰ ਵੱਡੀ ਚ।
ਲੈ ਨਾ ਲੈ, ਮੈਂ ਲੈਣਾ ਹੀ ਨਹੀਂ ਸਾਂਝੇ ਕਰੋ, ਮੈਨੂੰ ਕੀ ਲੋੜ ਲੈਣ ਦੀ? ਮੈਂ ਆਪਣੀ ਕਮਾਈ ਕਰੂ, ਮੇਰਾ ਬੰਦਾ ਕਮਾਈ ਕਰੂ, ਅਸੀਂ ਲੈ ਲਾਂਗੇ। ਤੂੰ ਸਾਂਭ ਕੇ ਰੱਖੀ ਬੁਲਟ ਤੇ ਸਾਂਭ ਕੇ ਰੱਖੀ ਗੱਡੀਆਂ, ਬੁਲਟ ਤੇ ਗੱਡੀਆਂ ਨਾਲ ਹੀ ਵਰਤੀ ਚੰਗਾ। ਸਿਆਣੇ ਕਹਿੰਦੇ ਆ ਲੋੜ ਤੇ ਗਲੀ ਦੇ ਕੱਖ ਦੀ ਵੀ ਪੈ ਜਾਂਦੀ ਹੈ।
ਚੱਲ ਚੱਲ, ਮੇਰੇ ਨਾਲ ਜ਼ਬਾਨ ਨਾ ਲੜਾ।
ਉਹ ਵੀ ਅੱਗ ਬਾਲਣੀ ਹੋਵੇ ਨਾ, ਉਹ ਵੀ ਉਹ ਵੀ ਅੱਗੋਂ ਥੱਲੋਂ ਕੱਖ ਫੜੀਦਾ ਵੀ ਇਹਦੇ ਨਾਲ ਹੀ ਅੱਗ ਬਲਣੀ।
ਤੂੰ ਨਾ ਮੇਰੇ ਨਾਲ ਜ਼ਬਾਨ ਨਾ ਲੜਾ, ਹੈਂ। ਇਹ ਤੈਨੂੰ ਜ਼ਬਾਨ ਕਿੰਨੇ ਇੰਨੀ ਲੜਾਉਣੀ ਸਿਖਾਤੀ, ਹੈਂ? ਅੱਗੇ ਤਾਂ ਤੇਰੇ ਮੂੰਹ 'ਚ ਕਿਤੇ ਪੀੜੀ ਦੀ ਫੁਰਕਦੀ ਸੀਗੀ।
ਫਿਰ ਮੈਂ ਹੁਣ ਦੀਦੀ ਕਿੰਨਾ ਕੁ ਚਿਰ ਚੁੱਪ ਕੀਤੀ ਰਵਾਂ? ਜਦੋਂ ਤੁਸੀਂ ਰੋਜ਼ ਇਹੋ ਜਿਹੀਆਂ ਗੱਲਾਂ ਕਰਦੇ ਹੋ, ਫਿਰ ਇੱਕ ਨਾ ਇੱਕ ਦਿਨ ਤੇ ਬੋਲਣਾ ਹੀ ਹੁੰਦਾ ਵਾ।
ਬਹਿ ਜਾ ਬਹਿ ਜਾ, ਜ਼ਬਾਨ ਤੇ ਤੈਨੂੰ ਐਡੀ ਲੱਗ ਗਈ। ਸਿਰ ਤੇ ਜਿਹੜਾ ਸਿਰ ਢੱਕੇ ਈ, ਚੁੰਨੀ ਮੇਰੀ, ਜਿਹੜਾ ਤਨ ਢੱਕੇ ਈ, ਲੀੜੇ ਮੇਰੇ ਪਾਈ ਫਿਰਦੀ ਹੈ ਖੁੱਲੇ ਪੀੜੇ ਕਰਕੇ, ਤੇ ਸ਼ਰਮ ਆਉਣੀ ਚਾਹੀਦੀ ਹੈ ਤੈਨੂੰ।
ਦੀਦੀ ਬਸ ਕਰੋ, ਏਦਾਂ ਦੇ ਮਿਹਣੇ ਨਾ ਮਾਰੋ। ਜੇ ਮੈਂ ਤੁਹਾਡੇ ਪਾਉਣੀ ਆ ਨਾ ਤੇ ਮੈਂ ਕੀ ਪਤਾ ਕਿੰਨੀਆਂ ਕੁ ਅਸੀਸਾਂ ਦਿੰਨੀ ਵੀ ਮੈਨੂੰ ਚੱਲ ਲੀੜਾ ਲੱਤਾ ਤੁਸੀਂ ਦੇ ਦਿੰਦੇ ਹੋ।
ਤੇ ਫਿਰ ਜ਼ਬਾਨ ਨੂੰ ਵੀ ਲਗਾਮ ਰੱਖਿਆ ਕਰ।
ਪਰ ਤੁਸੀਂ ਵੀ ਮਿਹਣੇ ਘੱਟ ਮਾਰਿਆ ਕਰੋ, ਗੱਲਾਂ ਕਰਨ ਲੱਗੇ ਤੁਸੀਂ ਵੇਂਦੇ ਨੀ, ਤੁਸੀਂ ਮੈਨੂੰ ਸਾੜ ਕੇ ਰੱਖ ਦਿੰਦੇ ਜੇ।
ਜੇ ਪਤਾ ਨਾ ਮੈਂ ਮੇਰੇ ਗਰੀਬ ਮਾਪੇ ਗਰੀਬ ਨੇ, ਮੈਂ ਕਿਸੇ ਕੋ ਖਾਣਾ ਮਿੱਠੇ ਹੋ ਕੇ ਖਾਈਦਾ ਵਾ, ਏਦਾਂ ਨਹੀਂ ਖਾਧਾ ਜਾਂਦਾ।
ਮਾਪੇ ਗਰੀਬ ਹੋਣ ਤੇ ਕਿਸੇ ਤੋਂ ਛਿੱਤਰ ਨਹੀਂ ਦੀਦੀ ਖਾਧਾ ਜਾਂਦਾ, ਫੇਰ ਵੀ ਹੱਕ ਦੀ ਇਹ ਛਿੱਤਰ ਹੀ ਹੁੰਦੇ ਜਦੋਂ ਗੱਲਾਂ ਬਾਤਾਂ ਕਰਨੀਆਂ, ਛਿੱਤਰਾਂ ਤੋਂ ਘੱਟ ਹੁੰਦੇ ਆ।
ਕਿਹੜੇ ਦਿਨ ਮੈਂ ਤੈਨੂੰ ਛਿੱਤਰ ਕਿਹੜੇ ਦਿਨ ਫੇਰੇ ਹੈ? ਹੁਣ ਤੂੰ ਆ ਕੇ ਉੱਥੋਂ ਬਹਿ ਜਾਏਂਗੀ ਫੱਬ ਕੇ, ਤੇ ਮੈਂ ਤੇ ਤੈਨੂੰ ਕਹਿਣਾ ਹੀ ਕੰਮ ਤੋਂ ਹੈ ਸ਼ਾਮਾਂ ਪੈ ਗਈਆਂ ਨਾ, ਤੇਰਾ ਚੁੱਲ੍ਹਾ ਉਦੋਂ ਹਜੇ ਢੱਕਿਆ ਪਿਆ, ਬਾਅਦ ਚ ਗੈਸ ਤੇ ਬਹਿ ਜਾਏਂਗੀ ਕਰਨ।
ਮੈਂ ਅੱਜ ਹੀ ਨਹੀਂ ਕੰਮ ਅੱਜ ਹੀ ਨਹੀਂ ਮੈਂ ਕੀਤਾ ਤੇ ਅੱਜ ਹੀ ਤੁਸੀਂ ਮੈਨੂੰ ਕਿੰਨੀਆਂ ਗੱਲਾਂ ਸੁਣਾ ਦਿੱਤੀਆਂ। ਫੇਰ ਕਿੱਡੀ ਕੁ ਗੱਲ ਸੀ ਜੇ ਤੁਸੀਂ ਅੱਜ ਕੰਮ ਕਰ ਹੀ ਦਿੰਦੇ ਤੇ। ਮੈਂ ਰੋਜ਼ ਕਰਦੀ ਆ।
ਮੈਨੂੰ ਕੰਮ ਦੀ ਨਹੀਂ ਗੱਲ, ਠੀਕ ਆ ਨਾ? ਅੱਜ ਤੂੰ ਉਹਨੂੰ ਲੈ ਕੇ ਗਵਾਂਢਣ ਨੂੰ ਤੇ ਤੂੰ ਚਲੇਗੀ, ਉੱਤੋਂ ਮੈਨੂੰ ਝੂਠ ਬੋਲਦਾ, ਉਹਨੇ ਮੇਰੇ ਮੁੰਡੇ ਨੂੰ ਟਰ- ਟਰਾਲੀਆਂ ਲਾਈ ਤੇ।
ਮੈਂ ਨਹੀਂ ਦੀਦੀ ਗਈ, ਉਹ ਮੈਂ ਆਈ ਆ, ਉਹ ਆਈ ਆਂਦੀ ਵੀ ਉਹਨੇ ਪੰਮੋ ਨੇ ਵੀ ਜਾਣਾ, ਪੁੱਛ ਲਾ। ਮੈਂ ਕਿਹਾ ਨਹੀਂ ਦੀਦੀ ਸੁੱਤੇ ਆ, ਤੇ ਜਦੋਂ ਉਹਨਾਂ ਨੂੰ ਸੁੱਤੇ ਨੂੰ ਉਠਾਈਏ ਨਾ ਤੇ ਉਹ ਕਹਿ ਦਿੰਦੇ ਮੇਰਾ ਸਿਰ ਦੁਖਣ ਲੱਗ ਪਿਆ। ਤੇ
ਤੈਨੂੰ ਮੈਂ ਜਾਣਦੀ ਆ ਵੱਡੀ ਚਾਤਰ ਨੂੰ, ਗੱਲਾਂ ਤੇ ਤੇਰੇ ਤੋਂ ਜਿੰਨੀਆਂ ਮਰਜ਼ੀ ਬਣਵਾ ਲਓ, ਹੈਂ ਅੰਬਰਾਂ ਨੂੰ ਤਾਰੇ ਲਾਈ ਜਾਣ ਡਈ ਆ ਗੱਲਾਂ 'ਚ, ਤੇ ਉਦਾਂ ਹੀ ਨਹੀਂ ਕਾਹੇ ਜੋਗੀ, ਲਿਆਉਣ ਵਰੇ ਨਹੀਂ ਤੇਰੇ ਤੋਂ ਹੈਗਾ ਹੀ। ਕੀ ਪਤਾ ਹੋਊਗਾ ਵੀ ਸਭ ਕੁਝ ਮੇਰਾ ਭੰਨ ਤੋੜ ਕੇ ਤੇ ਮਗਰੋਂ ਦੀ ਦਾਜ ਲੈ ਆਵੇਂਗੀ, ਹੈਂ? ਮੈਂ ਤੇ ਨਹੀਂ ਆਪਣਾ ਇੰਨਾ ਵਰਤਣ ਦੇਣਾ, ਮੈਂ ਵੀ ਆਪਣੇ ਨੂੰ ਲੋਕ ਲਾ ਕੇ ਰੱਖੂੰ, ਜਦੋਂ ਅੱਡ ਹੋਏਗੀ ਨਾ ਉਦੋਂ ਹੀ ਵਰਤੂੰਗੀ ਮੈਂ ਵੀ।
ਵੇਖ ਕਿੰਨੀਆਂ ਗੱਲਾਂ ਦੀਦੀ ਕਰ ਗਈ ਆ। ਰੋਜ਼ ਮੈਂ ਕੰਮ ਕਰਦੀ ਹਾਂ, ਜੇ ਮੈਂ ਅੱਜ ਨਹੀਂ ਵੀ ਕੀਤਾ ਤੇ ਕਿੱਡੀ ਕੁ ਗੱਲ ਆ। ਰੱਬਾ, ਮਾਪੇ ਵੀ ਗਰੀਬ ਨਹੀਂ ਕਿਸੇ ਦੇ ਹੋਣੇ ਚਾਹੀਦੇ। ਜੇ ਚਲੋ ਕੋਈ ਦੇਣ ਜੋਗਾ ਹੁੰਦਾ, ਕੋਈ ਨਹੀਂ ਦੇਣ ਜੋਗਾ। ਚਲੋ ਇਹਦੇ ਦੇਣ ਜੋਗੇ ਹੀ ਇਹਦਿਆਂ ਨੇ ਇਹਨੂੰ ਦੇ ਦਿੱਤਾ, ਮੇਰੇ ਨਹੀਂ ਸੀ ਵਿਚਾਰੇ ਦੇਣ ਜੋਗੇ, ਤੇ ਇਹਦੇ 'ਚ ਹੁਣ ਇਹਨੂੰ ਇੱਦਾਂ ਥੋੜ੍ਹੀ ਕਰਨਾ ਚਾਹੀਦਾ। ਇਹਨੂੰ ਸਗੋਂ ਮੇਰਾ ਸਾਥ ਦੇਣਾ ਚਾਹੀਦਾ ਵੀ ਚੱਲ ਮੇਰੀ ਦਰਾਣੀ ਹੈ ਤੇ ਮੈਂ ਇਹ ਨਹੀਂ ਦੇਣ ਜੋਗੇ ਵਿਚਾਰੇ ਤੇ ਮੈਂ ਇਹਦੇ ਨਾਲ ਇੱਦਾਂ ਨਾ ਕਰਿਆ ਕਰਾਂ। ਪਰ ਕੋਈ ਨਹੀਂ ਦੀਦੀ, ਇੰਨਾ ਹੰਕਾਰ ਨਹੀਂ ਚੰਗਾ ਹੁੰਦਾ, ਰੱਬ ਤੋਂ ਡਰਨਾ ਹੀ ਚਾਹੀਦਾ। ਚੱਲ ਮਣਾ ਕੰਮ ਕਰ ਲਾ। ਜੇ ਮੈਨੂੰ ਕੋਈ ਮਾੜੀ ਚੰਗੀ ਜੇ ਕਿਤੇ ਇਹਨੇ ਵੱਖ ਹੋ ਗਈ, ਸਮਾਨ ਤੇ ਸੱਚੀ ਇਹਦਾ ਸਾਰਾ, ਤੇ ਮੈਂ ਕਿੱਥੋਂ ਵਰਤੂੰਗੀ, ਕਿੱਥੋਂ ਨਿਆਣਿਆਂ ਨੂੰ ਠੰਡਾ ਪਾਣੀ ਪਿਆਉਂਗੀ ਤੇ ਕਿੱਥੋਂ ਮੈਂ ਦੁੱਧ ਪਿਆਉਂਗੀ? ਐਡੀ ਛੇਤੀ ਤੇ ਬਣਨਾ ਵੀ ਨਹੀਂ ਕੁਛ ਸਾਡੇ ਕੋਲ, ਜਾਂ ਮੈਂ ਆਖਾਂ ਮੈਂ ਇੱਕੇ ਦਮ ਸਾਰਾ ਕੁਛ ਬਣਾ ਲੂੰਗੀ। ਇਸੇ ਕਰਕੇ ਮਣਾ ਚੁੱਪ ਹੀ ਰਹਿ, ਜਿਹੜੇ ਦਿਨ ਨਿਕਲਦੇ ਕੱਢੀ ਜਾ ਚੁੱਪ ਕਰਕੇ। ਚੱਲ ਵੇਖਾਂ ਘਰੇ ਜਾ ਕੇ ਕੋਈ ਕੰਮ, ਨਾਲੇ ਗੋਲੀ ਗਾਲੀ ਖਾ ਲੈਣੀ, ਸਿਰ ਪੀੜ ਦੀ ਕੋਈ। ਘਰ ਜਾ ਕੇ ਕੋਈ ਕੰਮ ਵੇਖਣੀ ਜੇ ਹੈਗਾ ਤੇ ਕਰਨਾ। ਸਿਰ ਵੀ ਕਿਤੇ ਮੇਰਾ ਪਾਟ ਮੈਂ ਤਾਂ ਕਿਹਾ ਦੀਦੀ ਕਰ ਲੈਣਗੇ ਅੱਜ, ਪਰ ਨਾ ਇੰਨੀ ਗੋਲੀ ਵੇਖਾਂ ਕੋਈ ਸਿਰ ਪੀੜ ਦੀ, ਪਹਿਲਾਂ ਤਾਂ ਗੋਲੀ ਖਾਵਾਂ। ਵੀ ਗੋਲੀ ਵੀ ਹੈਗੀ ਆ, ਖਾ ਲੈਣੀ, ਸਿਰ ਪੀੜ ਦੀ।
ਫਿਰ ਰੋਟੀ ਖਾਵਾਂ, ਭੁੱਖ ਜਿਹੀ ਲੱਗੀ, ਪਕਾ ਤੇ ਲਈਆਂ ਓਦਾਂ। ਹਾਂ, ਮੈਨੂੰ ਆਂਦੀ ਨਾ ਰੱਖੜੀ ਲਈ ਤੇ ਨਾ ਜਾਵੀਂ। ਦੀਦੀ, ਮੈਂ ਰੋਟੀ ਨਹੀਂ ਮੇਰੀ ਪਕਾਈ ਜੇ।
ਮੇਲੇ ਤੇ ਕੀ ਲੈ ਕੇ ਕੇ ਗਈ ਹਾਂ? ਮੇਲੇ ਤੇ ਕੀ ਲੈਣ ਗਈ ਹਾਂ?
ਤੇ ਦੀਦੀ, ਉੱਥੇ ਤੇ ਮੈਂ ਉਹ ਇੱਕ ਫੁਲਕਾ ਖਾਧਾ, ਮੈਂ ਤੇ ਹੁਣ ਭੁੱਖ ਲੱਗੀ ਸੀ ਉੱਥੇ।
ਕੀ ਗੱਲ, ਬਾਬਾ ਦਾ ਇੱਕ ਹੀ ਫੁਲਕਾ ਖਾਵੀਂ ਹੈ? ਮੈਂ ਤੇ ਆਖਿਆ ਮੇਲੇ ਤੇ ਗਈ ਹੈ, ਰੱਜ ਪੁੱਜ ਕੇ ਖਾ ਆਉਣਾ ਹੁਣ ਘਰ ਨੂੰ, ਤੇ ਅ- ਤੂੰ ਅੱਧੀ ਰਾਤ ਵੀ ਕਰ ਆਈ ਤੇ ਲੰਗਰ ਵੀ ਨੀ ਉੱਥੋਂ ਖਾ ਕੇ ਆਈ।
ਦੀਦੀ, ਉਦੋਂ ਨਹੀਂ ਸੀ ਦਿਲ ਕਰਦਾ, ਇੱਕ ਫੁਲਕਾ ਖਾਧਾ ਤੇ ਹੁਣ ਮੇਰਾ ਜੀ ਕਰਨ ਡਿਆ ਸੀ ਰੋਟੀ ਤੇ ਤੁਸੀਂ ਰੋਟੀ ਤੇ ਮੇਰੀ ਇੱਕ ਅੱਧੀ ਲਾ ਦਿੰਦੇ।
ਜ਼ਬਾਨ ਤੇ ਏਡੀ ਲੜਾਉਂਦੀ ਆ, ਆਪੇ ਪਕਾ ਕੇ ਤੇ ਖਾ ਲਾ, ਰੋਟੀ ਪਕਾ ਕੇ ਨਹੀਂ ਖਾਧੀ ਜਾਂਦੀ ਹੁਣ ਤੇਰੇ ਕੋਲ? ਮੈਂ ਤੇ ਨਿਆਣੇ ਵੀ ਟਾਈਮ ਨਾਲ ਪਕਾ ਕੇ ਮੈਂ ਰੱਖ ਲਈ, ਮੈਂ ਉਹਨੇ ਖਾ ਪੀ ਕੇ ਆਉਣਾ ਹੁਣ ਰੱਜ ਕੇ। ਹੈਂ, ਮੈਂ ਕੀ ਤੇਰੀ ਇੰਨੀਆਂ ਰੋਟੀਆਂ ਪਕਾਈ ਜਾਂਦੀ? ਬਾਅਦ ਚ ਤੂੰ ਆਂਦੀ ਮੈਂ ਖਾ ਆਈ ਆ, ਤੇ ਇੰਨੇ ਲੰਗਰ ਕਿਹਨੂੰ ਪਾਉਣਾ ਸੀ? ਮੇਲੇ ਪਤਾ ਨਹੀਂ ਕੀ ਲੈਣ ਗਈ, ਦੱਸ। ਉੱਥੋਂ ਤੂੰ ਦੁਕਾਨਾਂ ਹੀ ਵੇਖਣ ਗਈ ਆ ਵੀ ਸਾਰੀਆਂ ਦੁਕਾਨਾਂ ਕਰਤੀ ਨਾ ਉਹੀ ਗੱਲ ਇਹਨੇ ਵੀ ਤੂੰ ਲੰਗਰ ਖਾ ਪੀ ਕੇ ਆ, ਰੱਜ ਕੇ ਆ, ਵੀ ਜੇ ਤੂੰ ਹੁਣ ਗਈ ਆ ਮੇਲੇ ਤੇ ਉੱਥੇ ਫਿਰਦੀ ਰਹੀ ਹੋਣੀ ਗਵਾਂਢ ਨੂੰ ਲੈ ਕੇ ਦੁਕਾਨਾਂ 'ਚ, ਲੰਗਰ ਵਾਲੇ ਤੇ ਧਿਆਨ ਨਹੀਂ ਹੋਣਾ। ਪਕਾਊ ਦੀਦੀ ਤੇ ਆਪੇ ਮੇਰੇ ਹੱਥ ਦੀਆਂ ਪੱਕੀਆਂ ਖਾਊ, ਪਕਾਉਣੀ ਤੇਰੇ ਵਾਸਤੇ ਪਰੌਂਠੇ ਮੈਂ। ਹੋਰ ਆਹ ਕਿਹਦਾ ਮੈਸੇਜ ਆ ਗਿਆ? ਮੈਨੂੰ ਮੇਰੀ ਭੈਣ ਦਾ ਹੀ ਲੱਗਦਾ ਵਾ। ਮੈਂ ਮੈਂ ਫੋਨ ਕਰਕੇ ਪੁੱਛਾਂ ਕੀ ਗੱਲ ਆ, ਜ਼ਰੂਰੀ ਫੋਨ ਚੁੱਕਿਆ। ਉਹ ਮੈਂ ਕਿਤੇ ਬਾਹਰ ਗਈ ਸੀ, ਮੈਂ ਫੋਨ ਕਰਦੀ ਰਹੀ। ਖੜ ਜਾ ਪੁੱਤ। ਹੈਲੋ, ਹਾਂ ਪ੍ਰੀਤ ਆ? ਹਾਂ, ਕੀ ਹਾਲ ਪ੍ਰੀਤ? ਫੋਨ ਬੜੇ ਲਾਉਣ ਡਈ ਹਾਂ। ਉਹ ਮੈਂ ਚੁੱਕਣਾ ਕੀ ਸੀ, ਮੈਂ ਨਾ ਬਾਹਰ ਗਈ ਹਾਂ ਹਵੇਲੀ। ਆਹੋ, ਉਹ ਲੜਨ ਡਈ ਸੀ ਉਹ ਵੱਡੀ ਸਾਡੀ। ਕੋਈ ਨੀ, ਮੇਲੇ ਤੋਂ ਫਿਰ ਤੁਰ ਕੇ ਆਈ ਤੇ ਆਉਂਦਿਆਂ ਨੂੰ ਕੱਖ ਨਹੀਂ, ਆ ਕੇ ਆਰਾਮ ਨਾਲ ਬੈਠੀ ਚੁੱਲ੍ਹੇ ਗਾੜੀ ਤੇ ਕੁਛ ਵੀ ਨਹੀਂ ਬਣਾਇਆ ਪਕਾਇਆ। ਅੱਛਾ, ਤੂੰ ਸੁਣਾ, ਤੂੰ ਕੀ ਕਿਵੇਂ ਆ? ਬੜੀ ਦੁਖੀ ਜਿਹੀ ਬੋਲਣ ਡਈ ਆ। ਓ ਕੀ, ਕਿਉਂ, ਕਿਹੜੀ ਗੱਲ ਹੋ ਗਈ ਜਠਾਣੀ ਦੀ ਲੜਾਈ? ਅੱਛਾ, ਲੈ ਦੱਸ ਵੀ ਦੱਸ, ਤੈਨੂੰ ਮੈਂ ਥੋੜਾ ਕੁਛ ਦਿੱਤਾ ਵਾ। ਚੱਲ ਮੰਨਦੇ ਆ ਉਹ ਜੇ ਭੋਰਾ ਜ਼ਿਆਦਾ ਤਗੜੀ ਆ ਤੇ ਥੋੜਾ ਵੱਧ ਦਾਜ ਆ ਗਿਆ, ਵੱਡੀ ਗੱਡੀ ਦੇ ਦਿੱਤੀ, ਤੇ ਆਪਾਂ ਨੂੰ ਤੇ ਗੱਡੀ ਦਿੱਤੀ ਸੀਗੀ ਤੈਨੂੰ। ਹੁਣ ਵਾਕਈ ਤੇਰੇ ਕਰਮ ਮਾੜੇ, ਹੁਣ ਤੇਰਾ ਘਰ ਵਾਲਾ ਨਸ਼ੇ ਪੱਤੇ ਕਰਕੇ ਵੇਚ ਕੇ ਖਾ ਗਿਆ, ਹੁਣ ਇਹਦੇ ਵਿੱਚ ਕੀ ਹੈ? ਤੈਨੂੰ ਤੇ ਬਥੇਰਾ ਦਿੱਤਾ ਸੀ। ਹੁਣ ਮੈਂ ਇੱਥੇ ਰਾਜ ਕਰਨ ਦੀ ਹਾਂ। ਉਹ ਜਿਹੜੀ ਮੇਰੀ ਆਈ ਹੈ ਦਰਾਣੀ, ਉਹ ਦੁੱਕੀ ਦੀ ਜਨਾਨੀ ਨਹੀਂ ਗੀ, ਕੱਖ ਨਹੀਂ ਆਇਆ, ਜੋ ਬੋਲਟ ਜੋ ਸਾਈਕਲ ਨਹੀਂ ਹੁਣ ਦੇਣ ਜੋਗੇ ਹੈ। ਇੱਥੋਂ ਘਰੋਂ ਸਬਾਜ ਪੈਸੇ ਪਾ ਪੂ ਕੇ ਤੇ ਮੋਟਰਸਾਈਕਲ ਲਿਆਈ ਤੇ ਕਾਹੇ ਜੋਗੀ ਨਹੀਂ ਤੇ ਗੱਲਾਂ ਇੰਨੀਆਂ ਕਰਦੀ ਹੈ। ਹੈਂ, ਲੈ ਦੱਸ, ਹੁਣ ਇਹ ਤੇਰੇ ਕਰਮ ਸੀਗੇ।
ਓ ਆਹੋ, ਇੱਥੇ ਮੈਂ ਇਹਦੇ ਤੇ ਰੋਬ ਮਾਰਦੀ ਆ। ਅੱਛਾ, ਇੰਨਾ ਰੋਬ ਮਾਰਦੀ ਤੇਰੇ ਤੇ। ਦੱਸ ਦੱਸ ਪ੍ਰੀਤ, ਤੂੰ ਕਿਹੜੀ ਗੱਲੋਂ ਰੋਣਾ ਸੀ? ਰੋ ਨਾ ਨਾ, ਮੈਂ ਕੋਈ ਨਹੀਂ ਤੇਰੇ ਕੋਲ ਸਵੇਰੇ ਪਹੁੰਚੂਗੀ। ਅੱਛਾ, ਸੱਸ ਵੀ ਉਹਦੇ ਵੱਲ ਦੀ ਆ। ਆਹੋ, ਫਿਰ ਚਾਰ ਪੈਸੇ ਆ ਤੇ ਉਹਦੇ ਵੱਲ ਦੀ ਹੋਣਾ ਵਾ। ਆਹੋ ਵਾਕਈ, ਵੈਸੇ ਜੇ ਨਹੀਂ ਚੱਲ ਤੇਰੀ ਕਿਹੜੀ ਵੱਸ ਦੀ ਗੱਲ ਸੀ, ਚੱਲ ਸਾਥ ਦੇਣਾ ਚਾਹੀਦਾ ਵਾ ਤੇਰਾ ਵੀ, ਤੂੰ ਕਿਹੜੀ ਤੇ ਬਥੇਰਾ ਦਿੱਤਾ ਸੀਗਾ। ਹਾਂ, ਫਿਰ ਬਾਹਲੀ ਕਪੱਤੀ ਆ ਤੇ ਇੰਨੀਆਂ ਗੱਲਾਂ ਕਰਦੀ ਆ। ਨਹੀਂ ਤੂੰ ਐਂ ਕਰ, ਤੂੰ ਨਾ ਮਿੱਠੀ ਪਿਆਰੀ ਹੋ ਕੇ ਰਹਿ ਹੁਣ ਫਿਰ, ਹੈਂ। ਪਿੱਛੇ ਵੀ ਹੁਣ ਕੀ ਕਰ ਲੈਣਾ, ਇੱਕ ਤਰ੍ਹਾਂ ਦੇ ਮਾਂ ਪਿਓ ਨੇ ਵਿਆਹਿਆ ਵਾ ਹੁਣ ਤੈਨੂੰ। ਅੱਛਾ, ਨਹੀਂ ਤੇ ਉਹਨੂੰ ਸਮਝ ਚਾਹੀਦੀ ਹੈ ਨਾ। ਚੱਲ ਜੇ ਚਾਰ ਪੈਸਿਆਂ ਤੋਂ ਵੱਧ ਆ ਗਈ ਆ, ਵੱਡੀਆਂ ਗੱਡੀਆਂ ਤੇ ਆ ਗਈ ਆ, ਤੇ ਚੱਲ ਕੋਈ ਨਹੀਂ, ਮੈਂ ਨਾ ਤੇਰੇ ਕੋਲ ਪਹੁੰਚੂਗੀ। ਆਹੋ, ਮੈਂ ਨਾ ਸਮਝਾਉਂਗੀ। ਆਹੋ, ਨਹੀਂ ਏਦਾਂ ਨਹੀਂ ਏਦਾਂ ਕਰਨਾ ਚਾਹੀਦਾ। ਚੱਲ ਕੋਈ ਨਹੀਂ, ਮੈਂ ਕਰਦੀ ਆ, ਮੈਂ ਆਉਂਗੀ ਚੰਗਾ ਸਵੇਰੇ ਤੇਰੇ ਭਾਜੀ ਨੂੰ ਲੈ ਕੇ, ਤੇ ਮੈਂ ਪਹੁੰਚਦੀ ਤੇਰੇ ਤੱਕ। ਚੱਲ ਚੰਗਾ, ਰੋ ਨਾ ਮੇਰੀ ਭੈਣ, ਚੰਗਾ। ਵੇਖ ਕਿੱਡੀ ਮਾੜੀ ਏ, ਪਰ ਮੈਂ ਵੀ ਤਾਂ ਮਾੜੀ ਕਰਨ ਡਈ ਆ। ਮੇਰੀ ਜਠਾਣੀ ਵੀ ਵੇਖ, ਮੈਂ ਉਹਨੂੰ ਤੇ ਕਹਿ ਤਾ ਵੀ ਉਹਨੂੰ ਏਦਾਂ ਕਰਨਾ ਚਾਹੀਦਾ ਓਦਾਂ, ਮੈਂ ਕਿਹੜੀ ਉਹਦੇ ਨਾਲੋਂ ਘੱਟ ਕਰਨ ਡਈ ਆ। ਮੈਂ ਵੀ ਤੇ ਇੰਨਾ ਇਹਦੇ ਨਾਲ ਵਿਚਾਰੀ ਨਾਲ ਕਰਨ ਡਈ ਆ। ਜੇ ਇਹਦੇ ਮਾਪੇ ਗਰੀਬ ਸੀਗੇ ਤੇ ਮੈਂ ਕਿਹੜਾ ਇਹਨੂੰ ਨਾਲ ਲੈ ਕੇ ਖਾਣ ਡਈ ਆ। ਮੈਂ ਲੈ ਕੇ ਚੱਲੂੰਗੀ ਤੇ ਕੋਈ ਚੱਲੂਗਾ। ਇਹ ਤੇ ਵੇਖੋ ਵੇਖੀ ਆ, ਜਿੱਦਾਂ ਦੁਨੀਆ ਚੱਲਦੀ ਉਦਾਂ ਹੀ ਚੱਲਦੀ ਆ। ਜੇ ਅਸੀਂ ਮਾੜੀ ਰੀਤ ਚਲਾਈ ਜਾਵਾਂਗੇ ਤੇ ਸਾਰਿਆਂ ਨੇ ਮਾੜਾ ਹੀ ਸੋਚਣਾ ਵਾ, ਪਰ ਇਹ ਸੋਚ ਬਦਲਣੀ ਚਾਹੀਦੀ ਆ। ਕਿਸੇ ਦੇ ਮਾਪੇ ਦੇਣ ਜੋਗੇ ਹੁੰਦੇ, ਕਿਸੇ ਦੇ ਨਹੀਂ ਦੇਣ ਜੋਗੇ ਹੁੰਦੇ। ਆਪਾਂ ਕਿਹੜਾ ਨਾਲ ਲੈ ਕੇ ਜਾਣਾ, ਜਾਣਾ ਤੇ ਜਿੱਦਣ ਜਾਣਾ ਉਦੋਂ ਤੇ ਇੱਕੇ ਥਾਂ ਹੀ ਸਾਰਿਆਂ ਨੇ ਜਾਣਾ ਵਾ, ਨਾਲ ਤੇ ਕੱਖ ਵੀ ਨਹੀਂ ਜਾਣਾ, ਇੱਥੇ ਹੀ ਸਭ ਕੁਛ ਰਹਿ ਜਾਣਾ। ਇੱਥੋਂ ਅਸਲੀ ਘਰ ਜਾਣਾ ਵਾ, ਅਸਲੀ ਘਰ ਤੇ ਅਸਕਰ ਉੱਥੇ ਹੀ ਆ। ਨਾ ਉੱਥੇ ਕਿਸੇ ਨੇ ਤਗੜੇ ਵੇਖਣਾ, ਨਾ ਉੱਥੇ ਕਿਸੇ ਨੇ ਮਾ- ਮਾੜੇ ਵੇਖਣਾ। ਲੱਕੜਾਂ ਹੀ ਸਾਰਿਆਂ ਤੇ ਪੈਣੀਆਂ, ਕਿਸੇ ਨੇ ਗਹਿਣੇ ਪਾ ਕੇ ਤੇ ਉੱਤੇ ਸਾੜ ਨਹੀਂ ਦੇਣਾ, ਪੈਣੀਆਂ ਤੇ ਸਭ ਤੇ ਲੱਕੜਾਂ ਹੀ ਆ। ਹੈਂ, ਤੇ ਐਵੇਂ ਕਿਉਂ ਮਾਣ ਕਿਸੇ ਗੱਲ ਦਾ ਕਰਨਾ ਵਾ, ਨਹੀਂ ਕਰਨਾ ਚਾਹੀਦਾ। ਇਹ ਤੇ ਮੈਨੂੰ ਵੀ ਸੋਚਣਾ ਚਾਹੀਦਾ। ਮੈਂ ਵੀ ਲਿਆਓ ਵਿਚਾਰੀ ਮਨ ਭਰ ਕੇ ਗਈ, ਇਹਦੇ ਬਾਰੇ ਤੇ ਮੈਨੂੰ ਭੋਰਾ ਨਾ ਆਇਆ। ਤੇ ਜੇ ਅੱਜ ਮੇਰੀ ਭੈਣ ਨਾਲ ਨਾ ਏਦਾਂ ਹੁੰਦੀ ਤੇ ਮੈਨੂੰ ਤਾਂ ਸਮਝ ਹੀ ਨਹੀਂ ਆਉਣੀ ਸੀ, ਮੈਂ ਕਿੱਥੋਂ ਸਿਆਣੀ ਬਣਨਾ ਸੀ। ਸਾਰੀ ਉਮਰ ਮੈਂ ਇਹਦੇ ਤੇ ਅੱਤਿਆਚਾਰ ਹੀ ਕਰਨਾ ਸੀ। ਲਿਆ ਮੈਂ ਵੇਖਾਂ ਵਿਚਾਰੀ ਕੀ ਕਰਦੀ ਆ।
ਮੈਂ ਮੈਂ ਰੋਟੀ ਲਾਵਾਂ, ਰੋਟੀ ਤਾਂ ਖਾਣੀ ਨਹੀਂ। ਹਾਂ, ਸਿਰ ਵੀ ਮੇਰਾ ਬੜਾ ਦੁਖਣ ਡਿਆ ਤੇ ਗੋਲੀ ਖਾਧੀ ਜੇ ਫਰਕ ਨਹੀਂ ਪਿਆ।
ਕੀ ਕਰਨੀ ਕਰਮੋ?
ਕੋਈ ਨਹੀਂ ਦੀਦੀ, ਰੋਟੀ ਲੱਗੀ ਲਾਉਣ।
ਹਜੇ ਵੀ ਗੁੱਸਾ ਵਾ ਮੇਰੇ ਨਾਲ? ਲੈ ਮੈਂ ਤੈਨੂੰ ਨਾ ਪਕਾ ਕੇ ਦਵਾਂ ਰੋਟੀ, ਤੂੰ ਪਰੇ ਖਾ ਲੈ।
ਨਹੀਂ, ਕੋਈ ਨਹੀਂ ਦੀਦੀ, ਮੈਂ ਲਾ ਲਈ। ਮੇਰੇ ਕਰਮ ਹੀ ਏਦਾਂ ਦੇ ਆ।
ਨਹੀਂ, ਕੋਈ ਨੀ ਗਾ, ਨਹੀਂ ਕਿਉਂ ਕਰਮ ਏਦਾਂ ਦੇ?
ਮੈਂ ਤੇ ਤਗੜੇ ਮੈਂ ਤਗੜੇ ਘਰੋਂ ਆਈ ਹੁੰਦੀ ਤੇ ਅੱਜ ਮੈਨੂੰ ਤੁਸੀਂ ਗੱਲਾਂ ਨਾ ਕਰਦੇ।
ਨਹੀਂ, ਕੋਈ ਨਹੀਂ, ਤੈਨੂੰ ਮੈਂ ਰੋਟੀ ਪਕਾ ਕੇ ਦਿੰਨੀ ਆ ਲਾ ਕੇ। ਹੈਂ?
ਨਹੀਂ, ਮੈਂ ਲਾ ਲੈਣੀ, ਕੋਈ ਨਹੀਂ, ਤੁਸੀਂ ਕਰੋ।
ਨਹੀਂ, ਮੈਨੂੰ ਆਪਣੀ ਗਲਤੀ ਨਾ ਫੀਲ ਹੋ ਗਈ ਆ। ਅੱਜ ਤੈਨੂੰ ਕੀ ਦੱਸਾਂ, ਜਿੱਦਾਂ ਤੇਰੇ ਨਾਲ ਮੈਂ ਕਰਦੀ ਆ, ਏਦਾਂ ਜੇ ਮੇਰੀ ਭੈਣ ਨਾਲ ਨਾ ਹੁੰਦਾ ਤੇ ਮੈਨੂੰ ਤਾਂ ਸਮਝ ਹੀ ਨਹੀਂ ਲੱਗਣੀ ਮੈਂ ਤੇਰੇ ਨਾਲ ਇੰਨੇ ਅਤਿਆਚਾਰ ਕਰਦੀ ਆ। ਉਹ ਮੇਰੀ ਭੈਣ ਨਾਲ ਵੀ ਅੱਜ ਤੇਰੇ ਵਾਂਗੂ ਹੋਇਆ, ਉਹ ਤੇ ਸਾਡੇ ਤੋਂ ਵੀ ਥੋੜੇ ਤਗੜੇ ਆ, ਤੇ ਤੈਨੂੰ ਪਤਾ ਤਾਂ ਹੈਗਾ ਉਹਦਾ ਘਰ ਵਾਲਾ ਨਸ਼ੇ ਪੱਤੇ ਕਰਦਾ ਵਾ, ਉਹ ਰੋਂਦੀ ਏ।
ਦੀਦੀ, ਮੈਂ ਮੈਂ ਤਾਂ ਤੁਹਾਨੂੰ ਬਥੇਰਾ ਸਮਝਾਉਣੀ ਆ, ਪਰ ਤੁਸੀਂ ਆਪਣੀਆਂ ਚੀਜ਼ਾਂ ਦਾ ਮਾਣ ਹੀ ਬੜਾ ਕਰਦੇ ਆ। ਚਲੋ ਮੇਰੇ ਨਹੀਂ ਵਿਚਾਰੇ ਦੇਣ ਜੋਗੇ ਤੇ ਮੈਂ ਕਿੱਥੋਂ ਲੈ ਆਵਾਂ?
ਚੱਲ ਕਰ ਨੂੰ ਬੰਦੇ ਨੂੰ ਠੋਕਰ ਲੱਗੇ ਤੇ ਫੇਰ ਹੀ ਸਮਝ ਆਉਂਦੀ ਆ। ਅੱਜ ਮੈਨੂੰ ਠੋਕਰ ਵੱਜੀ ਤੇ ਮੈਨੂੰ ਸਮਝ ਆ ਗਈ ਆ ਵੀ ਨਹੀਂ ਜੇ ਉਹ ਮੇਰੀ ਭੈਣ।
ਮੰਨਿਆ ਚਲੋ ਤੁਹਾਡਿਆਂ ਨੇ ਚੀਜ਼ਾਂ ਦਿੱਤੀਆਂ ਵਾ, ਜਾਂਦੇ ਆਉਂਦੇ ਅਸੀਂ ਤੁਹਾਡੀ ਚੀਜ਼ ਤੇ ਆਉਣੇ, ਤਾਂ ਅਸੀਂ ਤੇ ਅਸੀਂ ਵੀ ਲੋਕਾਂ ਨੂੰ ਇਹੋ ਕਹਿੰਦੇ ਤੁਹਾਡੀ ਹੈ। ਅਸੀਂ ਕਿਹੜਾ ਲੋਕਾਂ ਨੂੰ ਕਹਿ ਦਿੰਦੇ ਵੀ ਸਾਡੀ ਹੈ।
ਚੱਲ ਕਰਮੋ, ਤੂੰ ਨਾ ਰੋ ਨਾ। ਅੱਜ ਮੈਨੂੰ ਠੋਕਰ ਵੱਜੀ ਆ ਨਾ ਤੇ ਮੈਨੂੰ ਸਮਝ ਆ ਗਈ ਆ। ਜੇ ਮੈਨੂੰ ਇਹ ਠੋਕਰ ਨਾ ਵੱਜਦੀ ਤੇ ਮੈਂ ਤੇ ਖਰੇ ਸਾਰੀ ਉਮਰ ਕਿੰਨਾ ਚਿਰ ਤੇਰੇ ਤੇ ਅਤਿਆਚਾਰ ਕਰਦੀ। ਤੂੰ ਨਾ ਮੇਰੀ ਭੈਣ ਰੋ ਨਾ, ਚੰਗਾ? ਮੈਂ ਤੇ ਐਵੇਂ ਮਾਣ ਕਰੀ ਗਈ, ਇਹ ਤੇ ਪਤਾ ਹੀ ਨਹੀਂਗਾ ਕਿਹੜੇ ਵੇਲੇ ਲੱਖਾਂ ਤੋਂ ਕੱਖ ਬਣ ਜਾਣਾ ਤੇ ਕੱਖਾਂ ਤੋਂ ਲੱਖ ਬਣ ਜਾਣਾ। ਇਹ ਗੱਲ ਦਾ ਮਾਣ ਥੋੜੀ ਹੁੰਦਾ ਵਾ। ਇਹ ਤੇ ਪਤਾ ਨਹੀਂ ਕਿਹਦੇ ਵੇਲੇ ਕਿਹਦੀ ਲਾਟਰੀ ਨਿਕਲ ਆਉਣੀ ਆ, ਇਹ ਤੇ ਕਿਸਮਤ ਹੀ ਆ। ਤੇ ਮੈਂ ਤੇ ਐਵੇਂ ਨਿੱਕੀ ਨਿੱਕੀ ਗੱਲ ਦਾ ਮਾਣ ਕਰਦੀ। ਚੱਲ ਤੂੰ ਮੇਰੀ ਭੈਣ ਨਾ ਰੋ ਨਾ, ਮੈਂ ਤੈਨੂੰ ਆਪੇ ਰੋਟੀ ਪਾਣੀ ਪਕਾ ਕੇ ਦੇਣੀ ਆ, ਠੀਕ ਹੈ ਨਾ? ਮੈਂ ਅੱਜ ਸਵੇਰੇ ਆਪਣੀ ਭੈਣ ਕੋਲ ਵੀ ਜਾਣਾ ਵਾ।
ਨਾਲੇ ਦੀਦੀ, ਸਾਂਝੇ ਘਰ ਦਾ ਇਹੀ ਤਾਂ ਫਾਇਦਾ ਹੁੰਦਾ, ਇਕੱਠੇ ਰਹਿਣਾ, ਇੱਕ ਦੂਜੇ ਦੀ ਚੀਜ਼ ਲੈਣੀ ਕਰਨੀ। ਜੇ ਆਪਾਂ ਵਿਤਕਰੇ ਹੀ ਪਾਉਣੇ ਫਿਰ ਸਾਂਝੇ ਘਰ ਦਾ ਕਾਹਦਾ ਫਾਇਦਾ?
ਮੈਨੂੰ ਤੇ ਪਤਾ ਨਹੀਂ ਨਾ, ਮੇਰੇ ਤੇ ਤੇ ਮੀਰੀ ਦਾ ਭੂਤ ਸਵਾਰ ਚੜਿਆ ਦਾਜ ਦਾ, ਮੈਂ ਤਗੜੀ ਆ, ਮੈਂ ਤਗੜੀ ਆ।
ਦੀਦੀ, ਕਈਆਂ ਦੇ ਮਾਪੇ ਦੇਣ ਜੋਗੇ ਹੁੰਦੇ ਆ, ਕਈਆਂ ਦੇ ਨਹੀਂ ਦੇਣ ਜੋਗੇ ਹੁੰਦੇ, ਤੇ ਜਿਨ੍ਹਾਂ ਦੇ ਨਹੀਂ ਦੇਣ ਜੋਗੇ ਹੁਣ ਆਪਾਂ ਨੂੰ ਮਿਹਣੇ ਥੋੜੀ ਮਾਰਨੇ ਚਾਹੀਦੇ, ਆਪਾਂ ਨੂੰ ਸਾਥ ਦੇਣਾ ਚਾਹੀਦਾ ਵਾ, ਨਾਲ ਲੈ ਕੇ ਤੁਰਨਾ ਚਾਹੀਦਾ ਵਾ।
ਸਹੀ ਗੱਲ ਆ, ਜੇ ਕਿਸੇ ਕੋਲ ਚਾਰ ਪੈਸੇ ਵੱਧ ਵਾ ਤੇ ਉਹਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਇਹ ਤੇ ਰੱਬ ਦੀ ਦਾਤ ਆ, ਕੋਈ ਅਮੀਰ ਕੋਈ ਗਰੀਬ, ਤੇ ਰੱਬ ਦੇ ਜੀਵ ਆ, ਉਹ ਵੀ ਤਾਂ ਹੈਗੇ ਹੀ ਆ ਜਿੰਨਾ ਕੋਲ ਕੱਖ ਵੀ ਨਹੀਂ ਹੁੰਦਾ, ਤਨ ਢੱਕਣ ਨੂੰ ਵੀ ਕੱਪੜਾ ਨਹੀਂ ਹੁੰਦਾ।
ਇੱਥੇ ਤੇ ਦੀਦੀ ਰਾਤ ਨੂੰ ਇਹ ਆ ਵੀ ਰਾਤ ਨੂੰ ਲੰਮੇ ਪੈਣਾ, ਪਤਾ ਨਹੀਂ ਦਿਨ ਚੜ੍ਹਦੇ ਨੂੰ ਉੱਠਣਾ ਕਿ ਨਹੀਂ ਉੱਠਣਾ, ਤੇ ਮਾਣ ਕਿਹੜੀ ਚੀਜ਼ ਦਾ? ਮਾਣ ਤਾਂ ਕਿਸੇ ਚੀਜ਼ ਦਾ ਹੈਗਾ ਹੀ ਨਹੀਂਗਾ।
ਸਹੀ ਗੱਲ। ਨਾ ਨਾ, ਮਾਣ ਤੇ ਆਪਣੇ ਸਾਹਾਂ ਤੇ ਨਹੀਂ ਹੈਗਾ ਤੇ ਆਪਾਂ ਤੇ ਤਾਂ ਮੈਂ ਕਿਹੜੀ ਚੀਜ਼ਾਂ ਤੇ ਮਾਣ ਕਰੀ ਗਈ ਕਮਲੀ, ਮੈਨੂੰ ਤਾਂ ਕਦੇ ਸਮਝ ਹੀ ਨਾ ਆਉਂਦੀ। ਚੱਲ ਤੂੰ ਆ ਅੱਜ ਆਪਾਂ, ਹਾਂ ਆ ਜਾ, ਤੈਨੂੰ ਮੈਂ ਰੋਟੀ ਪਕਾ ਕੇ ਦੇ।
ਚਲੋ ਕੋਈ ਨਹੀਂ ਦੀਦੀ, ਚਲ ਕੋਈ ਨਹੀਂ, ਮੈਂ ਰੋਟੀ ਲਾ ਲੈਣੀ।
ਨਹੀਂ, ਮੈਂ ਤੇ ਰੋਟੀ ਪਕਾ ਕੇ ਮੈਂ ਆਪ ਲਿਆ ਕੇ ਦੇਣੀ ਹੁੰਦੀ ਆ, ਪਰ ਲੜਿਆ ਕਰਨਾ।
ਠੀਕ।